ਪਰ ਆਪਾਂ ਤੁਹਾਨੂੰ ਰਿਐਲਿਟੀ ਜਿਹੜੀ ਅੱਜ ਦਿਖਾਉਣੀ ਹੈ ਕਿ ਜਿਨ੍ਹਾਂ ਮਜ਼ਦੂਰਾਂ ਨੂੰ ਅੱਜ ਛੁੱਟੀ ਹੋਣੀ ਚਾਹੀਦੀ ਸੀ, ਉਹ ਕੰਮ ਕਰ ਰਹੇ ਆ ਔਰ ਟੀਚਰ, ਡਾਕਟਰ ਵਗੈਰਾ ਨੂੰ ਛੁੱਟੀਆਂ। ਸਾਥੀਓ, ਪੂਰਾ ਪੰਜਾਬ ਅੱਜ ਮਜ਼ਦੂਰ ਦਿਵਸ ਮਨਾ ਰਿਹਾ ਆ। ਬਹੁਤ ਸਾਰੇ ਗੌਰਮੈਂਟ ਜਿਹੜੇ EMPLOYE ਆ, ਜਿਹੜੇ ਟੀਚਰ ਹਨ ਜਾਂ ਮਾਸਟਰ ਹਨ ਜਾਂ ਹੋਰ ਵੀ ਬਹੁਤ ਸਾਰੇ, ਤੁਸੀਂ ਦੇਖ ਸਕਦੇ ਫੇਸਬੁੱਕਾਂ ਭਰ ਦਿੱਤੇ ਲੀਡਰਾਂ ਨੇ, ਕਹਿੰਦੇ ਜੀ ਮਜ਼ਦੂਰ ਦਿਵਸ ਆ। ਰਿਐਲਿਟੀ ਦੇ ਵਿੱਚ ਮਜ਼ਦੂਰ ਤੁਸੀਂ ਆਹ ਦੇਖ ਲਓ, ਇਸ ਮਜ਼ਦੂਰ ਨੂੰ ਅੱਜ ਛੁੱਟੀ ਹੋਣੀ ਸੀ ਚਾਹੀਦੀ ਸੀ ਜਾਂ ਫਿਰ ਵੱਡੇ ਵੱਡੇ ਜਿਹੜੇ ਆ ਸਰਕਾਰੀ ਮਹਿਕਮੇ 'ਚ ਬੈਠੇ ਆ, ਉਹਨਾਂ ਨੂੰ ਜਿਹੜੀ ਛੁੱਟੀ ਹੋਣੀ ਚਾਹੀਦੀ ਸੀ? ਕਿਹੜੀ ਸਾਹਿਬ? ਵੀਰ ਜੀ, ਅੱਜ ਮਜ਼ਦੂਰ ਡੇ ਹੈ, ਅੱਜ ਮਜ਼ਦੂਰ ਡੇ ਹੈ ਤੇ ਤੁਸੀਂ ਅੱਜ ਵੀ ਜਿਹੜਾ ਕੰਮ ਕਾਰ ਕਰਦੇ ਪਏ ਆ?
ਕੰਮ ਕਾਰ ਤਾਂ ਕਰਦੇ ਆ ਜੀ, ਆਪਣੇ ਰੋਟੀ ਖਾਤਰ ਵੀ ਕਰਦੇ ਪੈਂਦਾ ਆ। ਕੋਈ ਛੁੱਟੀ ਨਹੀਂ ਹੁੰਦੀ। ਹਰ ਵੀ ਪੰਜਾਬ ਦੇ ਵਿੱਚ ਕੋਈ ਵੀ ਛੁੱਟੀ ਨਹੀਂ ਹੁੰਦੀ, ਠੀਕ ਆ ਜੀ। ਸਰਕਾਰੀ ਸਕੂਲਾਂ 'ਚ ਵੀ ਛੁੱਟੀ ਹੁੰਦੀ ਆ, ਕਾਲਜਾਂ ਵਿੱਚ ਵੀ ਛੁੱਟੀ ਹੁੰਦੀ ਆ, ਬੈਂਕਾਂ ਦੇ ਵਿੱਚ ਵੀ ਛੁੱਟੀ ਹੁੰਦੀ ਆ। ਮਜ਼ਦੂਰਾਂ ਵਾਸਤੇ ਕੋਈ ਛੁੱਟੀ ਨਹੀਂ ਹੁੰਦੀ ਆ।
ਸਰ, ਜਿੱਦਾਂ ਪਿੱਛੇ ਜਿਹੇ ਬਾਰਿਸ਼ਾਂ ਵੀ ਆਈਆਂ ਸੀਗੀਆਂ, ਬਾਰਿਸ਼ਾਂ ਦੇ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੀਆਂ ਦਿਹਾੜੀਆਂ ਟੁੱਟ ਗਈਆਂ। ਤੁਹਾਡੀ ਵੀ ਕਈ ਵਾਰੀ ਮੀਂਹ ਕਰਕੇ ਦਿਹਾੜੀ ਕਦੇ ਟੁੱਟੀ ਹੈ?
ਹਾਂਜੀ, ਸਾਰੀਆਂ ਦਿਹਾੜੀਆਂ ਟੁੱਟੀਆਂ ਜੀ।
ਤੇ ਉਹ ਫਿਰ ਜਿਹੜੇ ਦਿਹਾੜੀ ਟੁੱਟਦੀ, ਤੁਹਾਨੂੰ ਮੁਆਵਜ਼ਾ ਦਿੱਤਾ ਜਾਂਦਾ ਸਰਕਾਰ ਵੱਲੋਂ ਜਾਂ ਠੇਕੇਦਾਰ ਵੱਲੋਂ ਕਿ ਨਹੀਂ?
ਠੇਕੇ ਵੱਲੋਂ ਕੋਈ ਵੀ ਨਹੀਂ ਦਿੱਤਾ ਹੁੰਦਾ ਕੋਈ। ਜੇ ਕਿਸੇ ਦੀ ਸੱਟ ਵੇਟ ਵੀ ਲੱਗਦੀ ਆ, ਉਹਦੇ ਵੱਲ ਵੀ ਨਹੀਂ ਕੋਈ ਮੁਆਵਜ਼ਾ।
ਅਗਰ ਕੰਮ ਕਾਰ ਕਰਦੇ ਤੁਸੀਂ ਬਿਮਾਰ ਹੋ ਜਾਂਦੇ ਆ, ਮੰਨ ਲਓ ਤੁਹਾਨੂੰ ਕੋਈ ਪ੍ਰੋਬਲਮ ਪੈ ਜਾਂਦੀ ਜਾਂ ਘਰ ਵਿੱਚ ਕੋਈ ਬੱਚਾ ਬਿਮਾਰ ਹੋ ਜਾਂਦਾ, ਤੁਸੀਂ ਕੰਮ 'ਤੇ ਨਹੀਂ ਜਾਂਦੇ, ਤੇ ਉਹ ਜਿਹੜੀ ਤੁਹਾਡੀ ਉਹ ਦਿਨ ਐਬਸੈਂਟ ਗਿਣੀ ਜਾਂਦੀ, ਉਹਦਾ ਕੋਈ ਪੈਸਾ ਨਹੀਂ ਮਿਲਦਾ?
ਸਾਨੂੰ ਉਸ ਦਾ ਵੀ ਕੋਈ ਦਿਹਾੜੀ ਟੁੱਟ ਵੀ ਜਾਵੇ, ਮੀਂਹ ਕਣੀ ਵੀ ਆਵੇ, ਕੋਈ ਸਾਨੂੰ ਉਹ 'ਚੋਂ ਨਹੀਂ ਮਿਲਦਾ ਆ।
ਸਰ, Dr Ambedkar Sahib ji ਨੇ ਬਹੁਤ ਸਾਰੀ ਘਾਲਣਾ ਘਾਲ ਕੇ ਮਜ਼ਦੂਰਾਂ ਨੂੰ ਜਿਹੜਾ 8 ਘੰਟੇ, ਜਿਹੜਾ ਪਹਿਲਾਂ 12-13 ਘੰਟੇ ਕਰਵਾਈ ਜਾਂਦੇ ਸੀਗੇ, ਹੁਣ ਚਲੋ ਕਾਨੂੰਨ ਬਣਿਆ, ਉਸ ਤੋਂ ਬਾਅਦ 8 ਘੰਟੇ ਦਾ ਆਇਆ ਹੈ ਨਾ ਵਿੱਚ, ਤੇ ਡਾਕਟਰ ਅੰਬੇਡਕਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ, ਜੋ ਸਾਨੂੰ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਲੋਕਾਂ ਦੇ ਹੱਕਾਂ ਦੇ ਵਿੱਚ ਮੌਕਾ ਦਿੱਤਾ ਸਾਨੂੰ, ਅਸੀਂ ਤਾਂ ਉਹਨਾਂ ਵਾਸਤੇ ਹੀ ਸੋਚ ਤੋਂ ਤੁਰੇ ਹਾਂ।
ਮਤਲਬ ਮਜ਼ਦੂਰ ਦਿਵਸ ਦੇ ਮੌਕੇ ਤੇ ਜਿਹੜਾ ਤੁਸੀਂ ਸੁਨੇਹਾ ਗੌਰਮੈਂਟ ਨੂੰ ਦੇ ਰਹੇ ਹੋ, ਉਹਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਜਿੱਦਣ ਮਜ਼ਦੂਰ ਦਿਵਸ Labour day ਹੁੰਦਾ ਹੈ, ਤੁਹਾਨੂੰ ਕੋਈ ਉਹਦੇ ਵਿੱਚ ਤੁਹਾਨੂੰ ਜਿਹੜੀ ਵਿੱਤੀ ਸਹਾਇਤਾ ਸਰਕਾਰ ਵੱਲੋਂ ਮਿਲਣੀ ਚਾਹੀਦੀ ਹੈ?
ਵੀ ਅਸੀਂ ਤਾਂ ਇਹ ਕਹਿੰਦੇ ਹਾਂ, ਸਰਕਾਰ ਨੂੰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਸਹੂਲਤ ਸਾਨੂੰ ਮਿਲੇ। ਅਸੀਂ ਤਾਂ ਇਹੀ ਸੁਨੇਹਾ ਦੇਵਾਂਗੇ ਮੁੱਖ ਸਾਰੇ ਸਰਕਾਰ ਦੀ, ਜਿਹੜੀ ਮੌਕੇ ਦੀ ਸਰਕਾਰ ਆ, ਅਸੀਂ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਵਾਸਤੇ ਵੀ ਸੋਚਣਾ ਚਾਹੀਦਾ ਆ।
ਕਿਹੜੀ ਸਾਹਿਬ, ਜਿੱਦਾਂ ਅੱਜ ਮਜ਼ਦੂਰ ਦਿਵਸ ਹੈ ਤੇ ਸਰਕਾਰੀ ਮਹਿਕਮੇ ਬੰਦ ਆ, ਬਹੁਤ ਸਾਰੀ ਛੁੱਟੀ ਕਿ ਮਜ਼ਦੂਰ ਦੇ, ਛੁੱਟੀ ਤਾਂ ਸਰ ਇਹਨਾਂ ਨੂੰ ਹੋਣੀ ਚਾਹੀਦੀ ਹੈ, ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ, ਕਿਉਂਕਿ ਮਜ਼ਦੂਰ ਇੱਕ ਜਿਹੜਾ ਕਿ ਆਪਣੇ ਪਰਿਵਾਰ ਦਾ ਢਿੱਡ ਪਾਲਣ ਵਾਸਤੇ ਨਿਰੰਤਰ ਰੋਜ਼ਾਨਾ ਇਹ ਦਿਹਾੜੀ ਤੇ ਜਾਂਦਾ ਹੈ ਔਰ ਬਹੁਤ ਹੀ ਮੁਸ਼ਕਲਾਂ ਇਹਨਾਂ ਨੂੰ ਜਿਹੜੀਆਂ ਇਹਨਾਂ ਦੇ ਸਾਹਮਣੇ ਆਉਂਦੀਆਂ ਨੇ। ਇਸ ਵੀਰ ਤੋਂ ਇਹ ਵੀ ਜਾਣ ਲੈਂਦੇ ਹਾਂ ਕਿ ਸੂਬੇ ਦੀ ਸਰਕਾਰ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਜੀ।
ਅਸੀਂ ਸੂਬੇ ਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਬਾਕੀਆਂ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਕਰਦੇ ਆ, ਤੇ ਸਾਡੇ ਵਾਸਤੇ ਕੀ ਤੁਸੀਂ ਸੋਚਿਆ ਆ?
ਹਾਂਜੀ ਸਾਥੀਓ, ਸਵਾਗਤ ਹੈ ਤੁਹਾਡਾ। ਅਸੀਂ ਇਸ ਸਮੇਂ ਨਕੋਦਰ ਵਿਖੇ ਪਹੁੰਚੇ ਹਾਂ ਜੀ। ਅੱਜ ਮਜ਼ਦੂਰ ਡੇ ਆ, ਸੋ ਉਸ ਸੰਬੰਧ ਵਿੱਚ ਗੱਲਬਾਤ ਕਰਾਂਗੇ ਜੀ। ਸਾਡੇ ਨਾਲ ਕੇਡੀ ਵਰਲਡ ਪੰਜਾਬੀ ਤੋਂ ਸਾਡੇ ਕੇਡੀ ਸਾਹਿਬ ਹੈ। ਸਰ, ਸਵਾਗਤ ਹੈ ਜੀ।
ਸਵਾਗਤ ਹੈ ਜੀ। ਤੁਸੀਂ ਵੇਖ ਰਹੇ ਹੋ ਕੇਡੀ ਵਰਲਡ ਪੰਜਾਬੀ ਨਿਊਜ਼ ਅਤੇ 22 live News. ਅੱਜ ਮਜ਼ਦੂਰ ਦਿਵਸ, ਜਿਵੇਂ ਕਿ ਸਾਰੇ ਦਰਸ਼ਕ ਵੀਰਾਂ ਨੂੰ ਪਤਾ ਹੈ ਕਿ ਮਜ਼ਦੂਰ ਦਿਵਸ ਹੈ, ਲੇਕਿਨ ਜਿਹੜੇ ਮਜ਼ਦੂਰ ਨੇ, ਅਸਲ ਮਜ਼ਦੂਰ ਹੈ, ਅੱਜ ਤੁਹਾਨੂੰ ਤਸਵੀਰਾਂ ਬਿਲਕੁਲ ਤਾਜ਼ਾ ਅਤੇ ਲਾਈਵ ਵਿਖਾ ਰਹੇ ਹਾਂ।
ਆਇਓ ਜੀ।
ਜਿਹੜੇ ਅਸਲ ਮਜ਼ਦੂਰ ਨੇ ਉਹ ਕੰਮ ਕਰ ਰਹੇ ਨੇ, ਲੇਕਿਨ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਨੇ, ਜਿਨ੍ਹਾਂ ਦੀਆਂ ਲੱਖਾਂ ਦੇ ਵਿੱਚ ਤਨਖਾਹਾਂ ਨੇ, ਉਹਨਾਂ ਨੂੰ ਛੁੱਟੀਆਂ ਨੇ।
ਆਇਓ ਭਾਜੀ।
ਸਭ ਤੋਂ ਪਹਿਲਾਂ ਤਸਵੀਰਾਂ ਵੇਖੋ ਤੁਸੀਂ।
ਸਾਥੀਓ, ਪੂਰਾ ਪੰਜਾਬ ਅੱਜ ਮਜ਼ਦੂਰ ਦਿਵਸ ਮਨਾ ਰਿਹਾ ਆ। ਬਹੁਤ ਸਾਰੇ ਗੌਰਮੈਂਟ ਜਿਹੜੇ EMPLOYE ਆ, ਜਿਹੜੇ ਟੀਚਰ ਹਨ ਜਾਂ ਮਾਸਟਰ ਹਨ ਜਾਂ ਹੋਰ ਵੀ ਬਹੁਤ ਸਾਰੇ, ਤੁਸੀਂ ਦੇਖ ਸਕਦੇ ਹੋ ਫੇਸਬੁੱਕਾਂ ਭਰ ਦਿੱਤੇ ਲੀਡਰਾਂ ਨੇ, ਕਹਿੰਦੇ ਜੀ ਮਜ਼ਦੂਰ ਦਿਵਸ ਆ। ਰਿਐਲਿਟੀ ਦੇ ਵਿੱਚ ਮਜ਼ਦੂਰ ਤੁਸੀਂ ਆਹ ਦੇਖ ਲਓ, ਇਸ ਮਜ਼ਦੂਰ ਨੂੰ ਅੱਜ ਛੁੱਟੀ ਹੋਣੀ ਸੀ ਚਾਹੀਦੀ ਸੀ ਜਾਂ ਫਿਰ ਵੱਡੇ ਵੱਡੇ ਜਿਹੜੇ ਆ ਸਰਕਾਰੀ ਮਹਿਕਮੇ 'ਚ ਬੈਠੇ ਆ ਉਹਨਾਂ ਨੂੰ ਜਿਹੜੀ ਛੁੱਟੀ ਹੋਣੀ ਚਾਹੀਦੀ ਸੀ? ਕਿਹੜੀ ਸਾਹਿਬ?
ਇਹ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਬਿਲਕੁਲ ਤਾਜ਼ਾ ਤੇ ਲਾਈਵ 22 live News ਅਤੇ ਕੇਡੀ ਵਰਲਡ ਪੰਜਾਬੀ ਦੇ ਮਾਧਿਅਮ ਰਾਹੀਂ ਤੁਹਾਨੂੰ ਵਿਖਾ ਰਹੇ ਹਾਂ। ਇਹ ਜਿਹੜੀ ਤੁਸੀਂ ਅੱਜ ਤਸਵੀਰਾਂ ਵੇਖ ਰਹੇ ਹੋ, ਇੱਕ ਮਜ਼ਦੂਰ ਹੈ। ਇਸ ਤਰ੍ਹਾਂ ਦੇ ਸਾਡੇ ਸੂਬਾ ਪੰਜਾਬ 'ਚ ਬਹੁਤ ਸਾਰੇ ਮਜ਼ਦੂਰ ਨੇ ਜਿਹੜੇ ਕਿ ਅੱਜ ਕੰਮ ਕਰ ਰਹੇ ਨੇ, ਲੇਕਿਨ ਗੌਰਮੈਂਟ ਵੱਲੋਂ ਛੁੱਟੀ ਹੈ ਜੀ ਕਿ ਅੱਜ Labour day ਹੈ, ਮਤਲਬ ਕਿ ਮਜ਼ਦੂਰ ਦਿਵਸ ਹੈ। ਆਓ ਇਸ ਵੀਰ ਨਾਲ ਗੱਲਬਾਤ ਕਰਦੇ ਹਾਂ ਔਰ ਇਹਨਾਂ ਦੇ ਵਿਊ ਲੈਂਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ, ਗੱਲ ਕਰਨੀ ਹੈ ਤੁਹਾਡੇ ਨਾਲ, ਤੁਸੀਂ ਬੋਲੋ।
ਆਓ ਜੀ, ਆਓ ਜੀ। ਵੀਰ ਜੀ, ਅੱਜ ਮਜ਼ਦੂਰ ਡੇ ਹੈ, ਅੱਜ ਮਜ਼ਦੂਰ ਡੇ ਹੈ ਤੇ ਤੁਸੀਂ ਅੱਜ ਵੀ ਜਿਹੜਾ ਕੰਮ ਕਾਰ ਕਰਦੇ ਪਏ ਆ?
ਕੰਮ ਕਾਰ ਤਾਂ ਕਰਦੇ ਆ ਜੀ, ਆਪਣੇ ਰੋਟੀ ਖਾਤਰ ਵੀ ਕਰਦੇ ਪੈਂਦਾ ਆ, ਕੋਈ ਛੁੱਟੀ ਨਹੀਂ ਹੁੰਦੀ। ਹਰ ਵੀ ਪੰਜਾਬ ਦੇ ਵਿੱਚ ਕੋਈ ਵੀ ਛੁੱਟੀ ਨਹੀਂ ਹੁੰਦੀ, ਠੀਕ ਆ ਜੀ। ਸਰਕਾਰੀ ਸਕੂਲਾਂ 'ਚ ਵੀ ਛੁੱਟੀ ਹੁੰਦੀ ਆ, ਕਾਲਜਾਂ ਵਿੱਚ ਵੀ ਛੁੱਟੀ ਹੁੰਦੀ ਆ, ਬੈਂਕਾਂ ਦੇ ਵਿੱਚ ਵੀ ਛੁੱਟੀ ਹੁੰਦੀ ਆ, ਮਜ਼ਦੂਰਾਂ ਵਾਸਤੇ ਕੋਈ ਛੁੱਟੀ ਨਹੀਂ ਹੁੰਦੀ।
ਵੀਰ ਜੀ, ਜਿੱਦਾਂ ਪੂਰਾ ਪੰਜਾਬ ਜਿਹੜਾ ਇਸ ਸਮੇਂ ਕਹਿ ਰਿਹਾ ਕਿ ਮਜ਼ਦੂਰ ਡੇ ਹੈ, ਫੇਸਬੁੱਕਾਂ ਭਰੀਆਂ ਪਈਆਂ ਲੀਡਰਾਂ ਵੱਲੋਂ, ਸਰਕਾਰੀ ਸਕੂਲ ਜਿਹੜੇ ਬੰਦ ਹੋ ਗਏ, ਵੱਡੇ ਵੱਡੇ ਸਰਕਾਰੀ ਅਦਾਰੇ ਬੰਦ ਹੋ ਗਏ ਤੇ ਮਜ਼ਦੂਰ ਤਾਂ ਅੱਜ ਵੀ ਦਿਹਾੜੀ ਕਰਦੇ ਪਏ, ਕੀ ਕਹਿਣਾ ਚਾਹੋਗੇ ਸਰ ਇਸ ਸੰਬੰਧੀ?
ਅਸੀਂ ਸਭ ਇਹੀ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਵਾਸਤੇ ਵੀ ਛੁੱਟੀ ਹੋਣੀ ਚਾਹੀਦੀ ਆ। ਜੇ ਆਪਣੇ ਸਾਰੀ ਦਿਹਾੜੀ ਕੰਮ ਕਰਦੇ ਆ, ਕੋਈ ਲਵਾਂਡਾ ਚੱਕਦਾ, ਕੋਈ ਕਾਂਡੀ ਤੇਸੀ ਚੱਕਦਾ ਆ, ਉਹਨਾਂ ਨੂੰ ਕੋਈ ਵਾਸਤੇ ਛੁੱਟੀ ਨਹੀਂ ਹੁੰਦੀ। ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਮਜ਼ਦੂਰ ਸਾਡੇ ਵੀਰ ਭਰਾ, ਸਾਰੇ ਮਜ਼ਦੂਰਾਂ ਵਾਸਤੇ ਛੁੱਟੀ ਨਹੀਂ ਹੁੰਦੀ। ਅਸੀਂ ਦੇ ਕਾਲਜਾਂ ਵਿੱਚ ਵੀ ਛੁੱਟੀ ਹੁੰਦੀ ਆ, ਹੋਰ ਸਾਰੇ ਮੇਰੇ ਵੀਰਾਂ ਦੇ ਬੈਂਕਾਂ ਦੇ ਵਿੱਚ ਵੀ ਛੁੱਟੀ ਹੁੰਦੀ ਆ ਅਤੇ ਸਾਰੇ ਥਾਂ ਸਟੋਰਾਂ ਵਿੱਚ ਵੀ ਛੁੱਟੀ ਹੁੰਦੀ ਆ। ਉਹ ਸਾਰੇ ਅਫਸਰਾਂ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਮਜ਼ਦੂਰ ਭਰਾ ਕੋਈ ਰੇਹੜੀ ਚਲਾਉਂਦਾ ਆ, ਕੋਈ ਗੱਡੀਆਂ ਚਲਾਉਂਦਾ ਆ, ਸਾਰੇ ਉਹੀ ਮਜ਼ਦੂਰ ਹੁੰਦੇ ਆ। ਕੋਈ ਇਹ ਸਰ ਉਹਨਾਂ ਨੂੰ ਵੀ ਛੁੱਟੀ ਨਹੀਂ ਹੁੰਦੀ। ਸਾਰੇ ਅਸੀਂ ਬੇਨਤੀ ਕਰਦੇ ਹਾਂ, ਆਹ ਤੁਹਾਡੇ ਸਾਹਮਣੇ ਸਾਰੇ ਵੀਰ ਸਾਡੇ ਆਏ ਆ ਦੇਖਣ ਵੀ ਇਹ ਮਜ਼ਦੂਰਾਂ ਵਾਸਤੇ ਛੁੱਟੀ ਹੁੰਦੀ ਨਹੀਂ।
ਕੇਡੀ ਸਾਹਿਬ, ਜਿੱਦਾਂ ਮਜ਼ਦੂਰ, ਅੱਜ ਮਜ਼ਦੂਰ ਦਿਵਸ ਹੈ ਤੇ ਸਰਕਾਰੀ ਮਹਿਕਮੇ ਬੰਦ ਆ, ਬਹੁਤ ਸਾਰੀ ਛੁੱਟੀ ਕਹਿੰਦੇ ਮਜ਼ਦੂਰ ਦੇ, ਛੁੱਟੀ ਤਾਂ ਸਰ ਇਹਨਾਂ ਨੂੰ ਹੋਣੀ ਚਾਹੀਦੀ ਹੈ, ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ, ਕਿਉਂਕਿ ਮਜ਼ਦੂਰ ਇੱਕ ਜਿਹੜਾ ਕਿ ਆਪਣੇ ਪਰਿਵਾਰ ਦਾ ਢਿੱਡ ਪਾਲਣ ਵਾਸਤੇ ਨਿਰੰਤਰ ਰੋਜ਼ਾਨਾ ਇਹ ਦਿਹਾੜੀ ਤੇ ਜਾਂਦਾ ਹੈ ਔਰ ਬਹੁਤ ਹੀ ਮੁਸ਼ਕਲਾਂ ਇਹਨਾਂ ਨੂੰ ਜਿਹੜੀਆਂ ਇਹਨਾਂ ਦੇ ਸਾਹਮਣੇ ਆਉਂਦੀਆਂ ਨੇ। ਇਸ ਵੀਰ ਤੋਂ ਇਹ ਵੀ ਜਾਣ ਲੈਂਦੇ ਹਾਂ ਕਿ ਸੂਬੇ ਦੀ ਸਰਕਾਰ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਜੀ।
ਅਸੀਂ ਸੂਬੇ ਦੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਬਾਕੀਆਂ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਕਰਦੇ ਹਾਂ ਤੇ ਸਾਡੇ ਵਾਸਤੇ ਕੀ ਤੁਸੀਂ ਸੋਚਿਆ ਆ? ਅਸੀਂ ਲੇਬਰ ਕਰਦੇ ਹਾਂ, ਕੋਈ ਲਵਾਂਡਾ ਚੱਕਦਾ, ਕੋਈ ਗੋਹਾ ਚੱਕਦਾ, ਸਾਰੇ ਗੱਡੀਆਂ ਚਲਾਉਂਦੇ ਆ, ਉਹਨਾਂ ਵਾਸਤੇ ਕੀ ਤੁਸੀਂ ਸਹੂਲਤ ਦਿੰਦੇ ਆ? ਅਸੀਂ ਤਾਂ ਇਹ ਸਹੂਲਤ ਕਹਿੰਦੇ ਹਾਂ ਵੀ ਸਾਰੇ ਜਿਹੜੇ ਮਾਘੇ ਦੀ ਸਰਕਾਰ ਆ, ਸਾਡੇ ਮੌਕੇ ਦੀ ਸਰਕਾਰ ਆ, ਹੋਰ ਵੀ ਸਰਕਾਰ ਆ, ਉਹਨਾਂ ਵਾਸਤੇ ਸਾਨੂੰ ਕੀ ਸਹੂਲਤਾਂ ਦਿੱਤੀਆਂ ਆ?
ਸਰ, ਜਿੱਦਾਂ ਪਿੱਛੇ ਜਿਹੇ ਬਾਰਿਸ਼ਾਂ ਵੀ ਆਈਆਂ ਸੀਗੀਆਂ, ਬਾਰਿਸ਼ਾਂ ਦੇ ਵਿੱਚ ਬਹੁਤ ਸਾਰੇ ਮਜ਼ਦੂਰਾਂ ਦੀਆਂ ਦਿਹਾੜੀਆਂ ਟੁੱਟ ਗਈਆਂ। ਤੁਹਾਡੀ ਵੀ ਕਈ ਵਾਰੀ ਮੀਂਹ ਕਰਕੇ ਦਿਹਾੜੀ ਕਦੇ ਟੁੱਟੀ ਹੈ?
ਹਾਂਜੀ, ਸਾਰੀਆਂ ਦਿਹਾੜੀਆਂ ਟੁੱਟੀਆਂ ਜੀ।
ਤੇ ਉਹ ਫਿਰ ਜਿਹੜੇ ਉਹ ਦਿਹਾੜੀ ਟੁੱਟਦੀ, ਤੁਹਾਨੂੰ ਮੁਆਵਜ਼ਾ ਦਿੱਤਾ ਜਾਂਦਾ ਸਰਕਾਰ ਵੱਲੋਂ ਜਾਂ ਠੇਕੇਦਾਰ ਵੱਲੋਂ ਕਿ ਨਹੀਂ?
ਠੇਕੇ ਵੱਲੋਂ ਕੋਈ ਵੀ ਨਹੀਂ ਦਿੱਤਾ ਹੁੰਦਾ ਕੋਈ। ਜੇ ਕਿਸੇ ਦੀ ਸੱਟ ਵੇਟ ਵੀ ਲੱਗਦੀ ਆ, ਉਹਦੇ ਵੱਲ ਵੀ ਨਹੀਂ ਕੋਈ ਮੁਆਵਜ਼ਾ।
ਅਗਰ ਕੰਮ ਕਾਰ ਕਰਦੇ ਤੁਸੀਂ ਬਿਮਾਰ ਹੋ ਜਾਂਦੇ ਆ, ਮੰਨ ਲਓ ਤੁਹਾਨੂੰ ਕੋਈ ਪ੍ਰੋਬਲਮ ਪੈ ਜਾਂਦੀ ਜਾਂ ਘਰ ਵਿੱਚ ਕੋਈ ਬੱਚਾ ਬਿਮਾਰ ਹੋ ਜਾਂਦਾ, ਤੁਸੀਂ ਕੰਮ ਤੇ ਨਹੀਂ ਜਾਂਦੇ, ਤੇ ਉਹ ਜਿਹੜੀ ਤੁਹਾਡੀ ਉਹ ਦਿਨ ਐਬਸੈਂਟ ਗਿਣੀ ਜਾਂਦੀ, ਉਹਦੇ ਕੋਈ ਪੈਸਾ ਨਹੀਂ ਮਿਲਦਾ?
ਸਾਨੂੰ ਉਸ ਦਾ ਵੀ ਕੋਈ ਦਿਹਾੜੀ ਟੁੱਟ ਵੀ ਜਾਵੇ, ਮੀਂਹ ਕਣੀ ਵੀ ਆਵੇ, ਕੋਈ ਸਾਨੂੰ ਉਹ 'ਚੋਂ ਨਹੀਂ ਮਿਲਦਾ। ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਆਹ ਜਿਹੜੇ ਸਾਡੇ ਮਜ਼ਦੂਰ ਭਰਾ ਕਰਦੇ ਆ ਕੰਮ, ਇਹਨਾਂ ਵਾਸਤੇ ਵੀ ਸੋਚੋ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਵਾਸਤੇ ਵੀ ਸੋਚੋ ਕੋਈ। ਜੇ ਤੁਸੀਂ ਤਾਂ ਜੇ ਬੈਂਕਾਂ ਵਾਸਤੇ ਸੋਚਦੇ ਆ, ਕੋਈ ਟੀਚਰਾਂ ਵਾਸਤੇ ਸੋਚਦੇ ਆ, ਕੋਈ ਬੈਂਕਾਂ ਵਾਸਤੇ ਜਾਂ ਕੋਈ ਸਟੋਰਾਂ ਵਾਸਤੇ, ਉਹਨਾਂ ਵਾਸਤੇ ਸੋਚਦੇ ਆ, ਅਤੇ ਇੱਧਰ ਜਿਹੜੇ ਮਜ਼ਦੂਰ ਸਾਡੇ ਭਰਾ ਭਾਈਚਾਰਾ ਆ, ਉਹ ਵੀ ਤਾਂ ਦਿਹਾੜੀ ਧੱਪਾ ਕਰਦੇ, ਆਪਣਾ ਢਿੱਡ ਪਾਲਦੇ ਆ, ਬੱਚਿਆਂ ਵਾਸਤੇ ਵੀ ਢਿੱਡ ਪਾਲਦੇ ਆ। ਜੇ ਅਗਲਾ ਕੋਈ ਲਵਾਂਡਾ ਚੱਕਦਾ, ਕੋਈ ਖੇਤੀਬਾੜੀ ਕਰਦਾ, ਕੋਈ ਵੀ ਕਰਦਾ, ਅਸੀਂ ਫੇਰ ਬੇਨਤੀ ਸਰਕਾਰ ਦੀ ਕਰਦੇ ਹਾਂ ਵੀ ਸਾਡੇ ਬਾਰੇ ਗਰੀਬਾਂ ਵਾਸਤੇ ਸੋਚੋ। ਜਿਹੜੇ ਮਜ਼ਦੂਰ ਤੇ ਲਵਾਂਡਾ ਚੱਕਦੇ, ਕੋਈ ਕਾਂਡੀ ਤੇਸੀ ਚੱਕਦੇ ਆ, ਅਸੀਂ ਬੇਨਤੀ ਇਹ ਕਰਦੇ ਹਾਂ ਸਾਨੂੰ ਕੋਈ ਬਾਫਾਂ ਦੇ ਵੇਲੇ।
ਮਤਲਬ ਮਜ਼ਦੂਰ ਦਿਵਸ ਦੇ ਮੌਕੇ ਤੇ ਜਿਹੜਾ ਤੁਸੀਂ ਸੁਨੇਹਾ ਗੌਰਮੈਂਟ ਨੂੰ ਦੇ ਰਹੇ ਹੋ, ਉਹਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਜਿੱਦਣ ਮਜ਼ਦੂਰ ਦਿਵਸ Labour day ਹੁੰਦਾ ਹੈ, ਤੁਹਾਨੂੰ ਕੋਈ ਉਹਦੇ ਵਿੱਚ ਤੁਹਾਨੂੰ ਜਿਹੜੀ ਵਿੱਤੀ ਸਹਾਇਤਾ ਸਰਕਾਰ ਵੱਲੋਂ ਮਿਲਣੀ ਚਾਹੀਦੀ ਹੈ?
ਅਸੀਂ ਤਾਂ ਇਹ ਕਹਿੰਦੇ ਹਾਂ, ਸਰਕਾਰ ਨੂੰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਸਹੂਲਤ ਸਾਨੂੰ ਮਿਲੇ। ਅਸੀਂ ਤਾਂ ਇਹੀ ਸੁਨੇਹਾ ਦੇਵਾਂਗੇ ਮੁੱਖ ਸਾਰੇ ਸਰਕਾਰ ਦੀ, ਜਿਹੜੀ ਮੌਕੇ ਦੀ ਸਰਕਾਰ ਆ, ਅਸੀਂ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਵਾਸਤੇ ਵੀ ਸੋਚਣਾ ਚਾਹੀਦਾ ਆ।
ਸਰ, Dr Ambedkar Sahib ji ਨੇ ਬਹੁਤ ਸਾਰੀ ਘਾਲਣਾ ਘਾਲ ਕੇ ਮਜ਼ਦੂਰਾਂ ਨੂੰ ਜਿਹੜਾ 8 ਘੰਟੇ, ਜਿਹੜਾ ਪਹਿਲਾਂ 12-13 ਘੰਟੇ ਕਰਵਾਈ ਜਾਂਦੇ ਸੀਗੇ, ਹੁਣ ਚਲੋ ਕਾਨੂੰਨ ਬਣਿਆ ਉਸ ਤੋਂ ਬਾਅਦ 8 ਘੰਟੇ ਦਾ ਆਇਆ ਹੈ ਨਾ ਵਿੱਚ, ਤੇ ਡਾਕਟਰ ਅੰਬੇਡਕਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ ਜੋ ਸਾਨੂੰ ਡਾਟਾ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਲੋਕਾਂ ਦੇ ਹੱਕਾਂ ਦੇ ਵਿੱਚ ਮੌਕਾ ਦਿੱਤਾ ਸਾਨੂੰ, ਅਸੀਂ ਤਾਂ ਉਹਨਾਂ ਵਾਸਤੇ ਹੀ ਸੋਚ ਤੋਂ ਤੁਰੇ ਹਾਂ ਵੀ ਅਸੀਂ ਉਸ ਸੋਚ ਨੂੰ ਤੁਰੇ ਹਾਂ ਵੀ ਇਹ ਸੋਚ ਬਹੁਤ ਵਧੀਆ, ਜਿਹੜੇ ਸਾਨੂੰ ਲੋਕਾਂ ਦੇ ਬੱਚਿਆਂ ਵਾਸਤੇ ਵੀ ਹੱਕਾਂ ਦੇ ਵਿੱਚ ਦਿੱਤਾ ਹੋਇਆ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਵਾਸਤੇ ਵੀ ਸੋਚਣਾ ਚਾਹੀਦਾ ਆ।
ਹਾਂਜੀ ਵੀਰ, ਕੀ ਨਾਂ ਕੀ ਹੈ ਤੁਹਾਡਾ? ਨਾਂ ਸਾਡੇ ਦਰਸ਼ਕ ਵੀਰਾਂ ਨੂੰ ਦੱਸ ਦਿਓ।
ਮੇਰਾ ਨਾਂ ਅਵਤਾਰ ਬਾਵਾ ਜੀ ਆ, ਪਿੰਡ ਸੋਹਲ ਖੁਰਦ ਤੋਂ।
ਔਰ ਕਿੰਨੇ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹੋ ਤੁਸੀਂ?
ਅਸੀਂ ਇਸੀ ਚੀਜ਼ ਤੋਂ ਜੁੜੇ ਹੋਏ ਹਾਂ ਵੀ ਇਸ ਚੀਜ਼ ਤੋਂ ਜੁੜੇ ਹਾਂ, ਅਸੀਂ ਲੋਕਾਂ ਨੂੰ ਵੀ ਦੱਸੀਏ, ਅੱਖਾਂ ਖੋਲ੍ਹੀਏ ਲੋਕਾਂ ਨੂੰ ਵੀ ਆਪਾਂ ਹੋਰ ਵੀ ਕਿਸੇ ਸਰਕਾਰਾਂ ਦੇ ਕਿੱਥੇ ਵੀ ਅਸੀਂ ਇਹ ਬੇਨਤੀ ਕਰਦੇ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਦੇ ਆਈਆਂ ਚਲਾਈਆਂ ਜਾਂਦੀਆਂ ਹੁੰਦੀਆਂ, ਆਪਣਾ ਏਕਾ ਰੱਖੋ।
ਮਤਲਬ ਜਿਹੜਾ ਕੰਮ ਤੁਸੀਂ ਕਰਦੇ ਹੋ, ਇਸ ਕੰਮ ਦੇ ਵਿੱਚ ਤੁਹਾਡੀ ਘਰ ਦਾ, ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਹੈ, ਜਿੰਨਾ ਵੀ ਤੁਹਾਨੂੰ ਪੈਸਾ ਮਿਲਦਾ ਹੈ?
ਜਿੰਨੇ ਆਉਂਦਾ ਆ ਉਨਾ ਲੱਗਦਾ ਭਾਜੀ, ਜਿੰਨੇ ਅਸੀਂ ਕਮਾਉਂਦੇ ਉਨੇ ਲੱਗਦੇ ਆ।
ਤੇ ਬੱਚਿਆਂ ਦੀ ਪੜ੍ਹਾਈ ਫਿਰ ਕਿਵੇਂ ਚੱਲਦੀ ਹੈ? ਬੱਚਿਆਂ ਦੀ ਟਿਊਸ਼ਨ ਜਾਂ ਬੱਚਿਆਂ ਦੇ ਕੁਝ ਖਾਣਾ ਪੀਣਾ, ਘੁੰਮਣਾ, ਉਹ ਕਿਵੇਂ ਚੱਲਦਾ ਫਿਰ?
ਉਹ ਵੀ ਭਾਜੀ ਇੱਦਾਂ ਹੀ ਚੱਲਦਾ, ਜਿੱਦਾਂ ਹੁਣ ਸਰਕਾਰ ਦਿਹਾੜੀ ਦੱਪਾ ਕਰ ਲਿਆ, ਕਿਤੇ ਨਹੀਂ ਲੱਗਦੀ ਦਿਹਾੜੀ, ਕਿਤੇ ਵੀ ਲੱਗਦੀ ਆ, ਇੱਦਾਂ ਹੀ ਟੁੱਟ ਜਾਂਦੇ, ਕਦੀ ਫੀਸਾਂ ਦੇਣੀਆਂ ਪੈਂਦੀਆਂ, ਫੜ ਫੜ ਕੇ ਦੇਣੇ ਪੈਂਦੇ।
ਬੱਚੇ ਪੜ੍ਹਦੇ ਤੁਹਾਡੇ?
ਬੱਚੇ ਆਪਣੇ ਨਹੀਂ ਪੜ੍ਹਦੇ, ਆਪਣੇ ਚਾਚੇ ਤਾਇਆਂ ਪਰ ਭਤੀਜਾਂ ਦੇ ਸਾਰਿਆਂ ਦੇ ਪੜ੍ਹਦੇ ਆ ਬੱਚੇ। ਅਸੀਂ ਇਹ ਸਹੂਲਤ ਦਿੰਦੇ ਹਾਂ ਵੀ ਇਹ ਇੱਕ ਸਾਨੂੰ ਸਹੂਲਤ ਮਿਲੇ।
ਚਲੋ, ਲਾਸਟ ਵਿੱਚ ਕੀ ਸੁਨੇਹਾ ਹੈ ਸਾਰੇ ਮਜ਼ਦੂਰ ਸਾਥੀਆਂ ਨੂੰ ਜਾਂ ਫਿਰ ਗੌਰਮੈਂਟ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਮਜ਼ਦੂਰਾਂ ਵਾਸਤੇ ਇਹੀ ਸੁਨੇਹਾ ਦੇਵਾਂਗੇ ਵੀ ਸਾਰੇ ਮਜ਼ਦੂਰਾਂ ਨੂੰ ਛੁੱਟੀ ਵੀ ਹੋਵੇ ਅਤੇ ਉਹਨਾਂ ਨੂੰ ਮੁਨਾਫਾ ਵੀ ਮਿਲੇ। ਜਿਨ੍ਹਾਂ ਨੇ ਸਾਡੀ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਕਰਜ਼ੇ ਆ ਮਜ਼ਦੂਰਾਂ ਦੇ, ਉਹਨਾਂ ਨੂੰ ਵੀ ਮਾਫ ਕੀਤਾ ਜਾਵੇ।
22 live News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅਸੀਂ ਇਸ ਸਮੇਂ ਨਕੋਦਰ ਹਾਂ ਜੀ। ਸਾਥੀਓ, ਅੱਜ ਮਜ਼ਦੂਰ ਡੇ ਆ। ਪੂਰੇ ਵਿਸ਼ਵ ਦੇ ਵਿੱਚ ਮਜ਼ਦੂਰ ਦੇ ਡੇ ਜਿਹੜਾ ਮਨਾਇਆ ਜਾ ਰਿਹਾ। ਬਹੁਤ ਸਾਰੇ ਲੋਕ ਫੇਸਬੁੱਕ ਦੇ ਉੱਤੇ ਪੋਸਟਾਂ ਪਾ ਰਹੇ ਕਿ ਅੱਜ ਮਜ਼ਦੂਰ ਡੇ ਹੈ, ਪਰ ਆਪਾਂ ਤੁਹਾਨੂੰ ਰਿਐਲਿਟੀ ਜਿਹੜੀ ਅੱਜ ਦਿਖਾਉਣੀ ਹੈ ਕਿ ਜਿਨ੍ਹਾਂ ਮਜ਼ਦੂਰਾਂ ਨੂੰ ਅੱਜ ਛੁੱਟੀ ਹੋਣੀ ਚਾਹੀਦੀ ਸੀ, ਉਹ ਕੰਮ ਕਰ ਰਹੇ ਆ ਔਰ ਟੀਚਰ, ਡਾਕਟਰ ਵਗੈਰਾ ਨੂੰ ਛੁੱਟੀਆਂ। ਸਾਥੀਓ, ਅੱਜ ਮਜ਼ਦੂਰ ਦਿਵਸ ਆ ਤੇ ਦੇਖੋ ਇੱਕ ਦਿਹਾੜੀਦਾਰ ਮਜ਼ਦੂਰ ਜਿਹੜਾ ਆ, ਅੱਜ ਵੀ ਆਪਣੇ ਪਰਿਵਾਰ ਦੇ ਲਈ ਦੇਖੋ ਦਿਹਾੜੀ ਮਜ਼ਦੂਰੀ ਕਰ ਰਹੇ ਆ। ਔਰ ਇੱਕ ਆ ਸਾਡੇ ਸੱਜਣ ਹਨ ਜੋ ਇਸ ਸਮੇਂ ਪਾਣੀ ਜਿਹੜਾ ਆ ਉਸ ਮਜ਼ਦੂਰ ਵਿਅਕਤੀ ਨੂੰ ਪਿਲਾ ਰਹੇ ਆ। ਬਹੁਤ ਵਧੀਆ ਇਹਨਾਂ ਦੀ ਜਿਹੜੀ ਇਹ ਸੇਵਾ ਆ ਤੇ ਤੁਸੀਂ ਦੇਖ ਸਕਦੇ ਹੋ।
ਹਾਂਜੀ, ਜਿਵੇਂ ਕਿ ਪਤਾ ਹੈ ਸਾਰੇ ਵੀਰਾਂ ਨੂੰ ਕਿ ਅੱਜ ਮਜ਼ਦੂਰ ਦਿਵਸ ਹੈ ਔਰ ਮਜ਼ਦੂਰ ਦਿਵਸ ਦੇ ਮੌਕੇ ਤੇ ਅੱਜ ਅਸੀਂ ਇਸ ਵੀਰ ਨਾਲ ਤੁਹਾਡੀ ਗੱਲਬਾਤ ਕਰਵਾਈ ਔਰ ਸਾਡੇ ਦਰਮਿਆਨ ਵੀਰ ਮੌਜੂਦ ਨੇ ਜਿਨ੍ਹਾਂ ਦੇ ਘਰ ਇਸ ਕੋਠੀ ਦੇ ਵਿੱਚ ਇਹ ਵੀਰ ਕੰਮ ਕਰ ਰਹੇ ਨੇ, ਤੋਂ ਇਹਨਾਂ ਤੋਂ ਜਾਣਦੇ ਹਾਂ, ਕੁਝ ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਕਰਨੈਲ ਸਿੰਘ ਜੀ।
ਵੀਰ ਜੀ, ਤੁਸੀਂ ਵੇਖ ਰਹੇ ਹੋ, ਤੁਸੀਂ ਜੁੜੇ ਹੋ 22 live News ਅਤੇ ਕੇਡੀ ਵਰਲਡ ਪੰਜਾਬੀ ਦੇ ਨਾਲ। ਔਰ ਇਹ ਮਜ਼ਦੂਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਮਜ਼ਦੂਰ ਦਿਵਸ ਹੈ, ਇੰਟਰਨੈਸ਼ਨਲ ਮਜ਼ਦੂਰ ਦਿਵਸ ਅੱਜ ਮਨਾਇਆ ਜਾ ਰਿਹਾ ਹੈ, ਪਰ ਇਸ ਮਜ਼ਦੂਰ ਦਿਵਸ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਅੱਜ ਵੀ ਮਜ਼ਦੂਰਾਂ ਨੂੰ ਕੰਮ ਕਰਨਾ ਪੈ ਰਿਹਾ ਹੈ। ਕੋਈ ਸਰਕਾਰਾਂ ਵੱਲੋਂ ਕੋਈ ਵਿੱਤੀ ਸਹਾਇਤਾ ਜਾਂ ਕੋਈ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਭਾਜੀ, ਪਹਿਲੀ ਗੱਲ ਤਾਂ ਦੇਖੋ, ਜੇ ਵਿਚਾਰਾ ਛੁੱਟੀ ਕਰਦਾ ਤਾਂ ਘਰੇ ਸਰਦਾ ਨਹੀਂ ਗਾ ਇਹਦਾ। ਹਾਂਜੀ ਹਾਂਜੀ, ਇਹੀ ਵਿਚਾਰਾ ਇਹੀ ਰੁਜ਼ਗਾਰ ਹੈ ਇਹਦਾ, ਸਵੇਰ ਨੂੰ ਆ ਜਾਂਦਾ, ਸ਼ਾਮਾਂ ਨੂੰ ਚੱਲ ਜਾਂਦਾ ਵਿਚਾਰਾ। ਹੈਂ, ਗਰੀਬ ਬੰਦਾ ਯਾਰ ਛੁੱਟੀ ਕਰਕੇ ਕਿੱਥੇ ਜਾਊਗਾ? ਚੁੱਲ੍ਹਾ ਹੀ ਨਹੀਂ ਬਲਦਾ ਗਰੀਬ ਬੰਦੇ ਦਾ।
ਜੇਕਰ ਆਪਾਂ ਗੱਲ ਕਰੀਏ ਬਾਹਰਲੀਆਂ ਸਰਕਾਰਾਂ ਔਰ ਆਪਣੇ ਭਾਰਤ ਦੇਸ਼ ਦੀਆਂ ਸਰਕਾਰਾਂ ਦੇ ਵਿੱਚ ਕਾਫੀ ਅੰਤਰ ਹੈ, ਕਿਉਂਕਿ ਉੱਧਰ ਬਹੁਤ ਸਾਰੀਆਂ ਸੁਵਿਧਾਵਾਂ ਮਿਲਦੀਆਂ ਨੇ ਆਮ ਜਨਤਾ ਨੂੰ। ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਜੀ, ਇੱਥੇ ਵੀ ਮਿਲਣੀਆਂ ਚਾਹੀਦੀਆਂ ਜੀ, ਜਿੱਦਾਂ ਬਾਹਰ ਮਿਲਦੀਆਂ। ਲੋਕ ਬਾਹਰ ਹੱਸਦੇ ਆ ਵੀ ਦੇਖੋ ਵੀ ਇੱਥੇ ਸਾਡੇ ਇੱਥੇ ਇੰਨੀਆਂ ਸਹੂਲਤਾਂ ਆ, ਇੱਥੇ ਪੰਜਾਬ 'ਚ ਜਾਂ ਦੇਖੋ ਹਿੰਦੁਸਤਾਨ 'ਚ ਗਰੀਬ ਭੁੱਖੇ ਮਰ ਰਹੇ ਆ। ਮੇਰਾ ਤਾਂ ਇਹੀ ਕਹਿਣਾ ਜੀ, ਜੋ ਵੀ ਜਾਣੀ ਕਿ ਜਿੱਦਾਂ ਬਾਹਰਲੇ ਮੁਲਕ ਦੇ ਵਿੱਚ ਸਹੂਲਤਾਂ ਮਿਲਦੀਆਂ, ਉੱਦਾਂ ਇੱਥੇ ਮਿਲਣੀਆਂ ਚਾਹੀਦੀਆਂ ਗਰੀਬ ਬੰਦੇ ਨੂੰ ਵੀ।
ਜਿਹੜੀਆਂ ਮੇਨ ਆਪਣੇ ਕਮੀਆਂ ਪੇਸ਼ੀਆਂ ਤੁਹਾਨੂੰ ਆਪਣੀ ਗੌਰਮੈਂਟ ਦੀਆਂ, ਸਰਕਾਰਾਂ ਦੀਆਂ ਨੀਤੀਆਂ ਵਿੱਚ ਲੱਗ ਰਹੀਆਂ ਨੇ, ਉਹ ਕਿਹੜੀਆਂ ਨੇ ਜ਼ਿਆਦਾਤਰ? ਕਿਉਂਕਿ ਤੁਸੀਂ ਵੀ ਬਾਹਰੋਂ, ਮੈਨੂੰ ਲੱਗਾ ਕਿ ਤੁਸੀਂ ਬਾਹਰੋਂ ਆਏ ਹੋ, ਬਾਹਰਲੀਆਂ ਤੁਸੀਂ ਸਰਕਾਰਾਂ ਦੀਆਂ ਨੀਤੀਆਂ ਵੇਖੀਆਂ ਹੋਣਗੀਆਂ, ਉੱਥੇ ਦੇ ਉਪਰਾਲੇ, ਉੱਥੇ ਦਾ ਸਿਸਟਮ ਤੁਸੀਂ ਵੇਖਿਆ ਹੈ, ਔਰ ਕੀ ਅੰਤਰ ਹੈ ਮੇਨ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ?
ਮੇਨ ਤਾਂ ਜੀ ਗਰੀਬ ਬੰਦਾ ਭੁੱਖਾ ਮਰ ਰਿਹਾ ਜੀ।
ਇੰਡੀਆ ਦੇ ਵਿੱਚ?
ਹਾਂਜੀ।
ਔਰ ਜੇਕਰ ਬਾਹਰ ਕਰੀਏ, ਬਾਹਰ ਦੀਆਂ ਸਰਕਾਰਾਂ ਦੇਖੋ, ਇੱਥੋਂ ਵੀ ਸੂਬਾ ਪੰਜਾਬ ਦੀ ਗੱਲ ਕਰੀਏ ਜਾਂ ਪੂਰੇ ਭਾਰਤ ਦੇਸ਼ ਵਿੱਚ, ਪੂਰੇ ਏਸ਼ੀਆ ਤੋਂ ਲੋਕੀ ਬਾਹਰ ਜਾਂਦੇ ਨੇ ਔਰ ਬਾਹਰਲੀਆਂ ਸਰਕਾਰਾਂ ਉਹਨਾਂ ਨੂੰ ਕੰਮ ਦਿੰਦੀਆਂ ਨੇ। ਲੇਕਿਨ ਜੇਕਰ ਗੱਲ ਕਰੀਏ ਹਿੰਦੁਸਤਾਨ ਦੀ, ਸਾਡੇ ਭਾਰਤ ਦੇਸ਼ ਦੀ, ਇੱਥੇ ਦੀਆਂ ਸਰਕਾਰਾਂ ਤੋਂ ਇੱਥੋਂ ਦੇ ਜੰਮੇ ਪਲੇ ਲੋਕਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ।
ਹਾਂਜੀ, ਨਹੀਂ, ਹਾਂਜੀ, ਦੇਣਾ ਚਾਹੀਦਾ, ਕੰਮ ਦੇਣਾ ਚਾਹੀਦਾ ਮਜ਼ਦੂਰ ਬੰਦੇ ਨੂੰ ਵੀ, ਦੇਖਣਾ ਚਾਹੀਦਾ ਉਹਨਾਂ ਨੂੰ। ਦੇਖੋ ਜੀ, ਵੱਡੇ ਜਿਹੜੇ ਲੀਡਰ ਆ, ਉਹ ਆਪਣੇ ਬੰਦਿਆਂ ਨੂੰ ਨੌਕਰੀਆਂ ਵੀ ਦੇ ਜਾਂਦੇ ਆ, ਸਰਕਾਰਾਂ ਕਿਹੜਾ ਆ ਕੇ ਦੇਖਦੀਆਂ ਯਾਰ? ਜਾਂ ਤਾਂ ਇੱਥੇ ਜ਼ੀਰੋ ਲੈਵਲ 'ਤੇ ਆਉਣਾ ਨਾ, ਆ ਕੇ ਦੇਖਣਾ, ਬੰਦਾ ਅੱਜ ਖੜ੍ਹਾ ਦੇਖੋ ਦਿਹਾੜੀ ਲਾ ਰਿਹਾ। ਦੇਖੋ ਉਹਨਾਂ ਨੂੰ ਆ ਕੇ ਦੇਖਦੇ ਨੇਗੇ, ਬਸ ਸਾਈਨ ਕਰਕੇ ਦੇ ਦਿੱਤੇ, ਚਲੋ ਜੀ ਕੰਮ ਹੋ ਗਿਆ, ਹਾਂਜੀ ਲੱਗ ਗਿਆ ਕੰਮ ਜੀ। ਵੀ ਗਰੀਬ ਬੰਦਾ ਦੇਖੋ ਕਿੱਦਾਂ ਤਰ ਤਰ ਕਰ ਰਿਹਾ, ਇੰਨੀ ਲੋਹੜੇ ਦੀ ਧੁੱਪ ਪੈ ਰਹੀ ਆ ਜੀ।
ਸੋ ਤੁਹਾਡੇ ਕਹਿਣ ਮੁਤਾਬਕ ਕਿ ਕਿਤੇ ਨਾ ਕਿਤੇ ਆਮ ਜਨਤਾ ਦੇ ਨਾਲ ਔਰ ਮਜ਼ਦੂਰਾਂ ਦੇ ਨਾਲ ਪੱਖਪਾਤ ਹੋ ਰਿਹਾ ਹੈ, ਸਹੀ ਹੈ?
ਹਾਂਜੀ, ਹੋ ਰਿਹਾ ਜੀ।
ਸੋ ਤੁਸੀਂ ਵੇਖ ਰਹੇ ਸੀ 22 live News ਅਤੇ ਕੇਡੀ ਵਰਲਡ ਪੰਜਾਬੀ ਨਿਊਜ਼। ਬਣੇ ਰਹੋ ਸਾਡੇ ਚੈਨਲ ਦੇ ਨਾਲ।